ਮੈਂ ਦੀਪਕ ਵਰਮਾ ਮੇਰਾ ਨਾਮ ਹੈ, ਐਕਸ ਪ੍ਰੈਜ਼ੀਡੈਂਟ bjp ਮੈਂ ਹੈਗਾ ਤੇ ਅੱਜ ਚਾਲੀ ਸਾਲ ਤੋਂ ਮੈਂ ਪਾਰਟੀ ਦੀ ਸੇਵਾ ਕਰ ਰਿਹਾ, ਪਾਰਟੀ ਨਾਲ ਖੜਾ, ਪੂਰਾ ਪਰਿਵਾਰ ਮੇਰਾ ਅੱਜ ਤੱਕ ਪਾਰਟੀ ਦੀ ਸੇਵਾ ਕਰਦਾ ਰਿਹਾ। ਅੱਜ ਸਵਾ ਛੇ ਵਜੇ ਅੰਮ੍ਰਿਤਪਾਲ PA Rana Sodhi ਦਾ ਮੇਰੇ ਕੋਲ ਫੋਨ ਆਇਆ ਤੇ ਮੈਨੂੰ ਧਮਕੀਆਂ ਦਿੱਤੀਆਂ ਤੇ ਕਹਿੰਦੇ ਤੁਸੀਂ ਪਾਰਟੀ ਦੇ ਬਰਖਲਾਫ ਗੱਲ ਕੰਮ ਕੀਤਾ। ਮੈਂ ਕਿਹਾ ਮੈਂ ਬਿਲਕੁਲ ਪਾਰਟੀ ਦੇ ਨਾਲ ਖੜਾ ਤੇ ਪਾਰਟੀ ਦੇ ਨਾਲ ਹੀ ਕੰਮ ਕੀਤਾ। ਉਸ ਤੋਂ ਬਾਅਦ ਸਵਾ ਅੱਠ ਵਜੇ, ਅੱਠ ਵਜੇ ਕੇ ਪੰਜ ਮਿੰਟ ਤੇ ਮੈਂ ਮੰਦਰੋਂ ਆ ਰਿਹਾ ਸੀ, ਬੇਟੀ ਮੇਰੇ ਨਾਲ ਸੀ ਮੇਰੀ। ਉਹ ਮੈਂ ਘਰ ਦੇ ਅੰਦਰ ਮੋਟਰਸਾਈਕਲ ਲਾਇਆ ਤੇ ਮੇਰੇ ਘਰ ਦੇ ਅੰਦਰ ਹੀ ਵੜ ਗਏ, ਬੇਟੀ ਨੂੰ ਧੱਕਾ ਮਾਰਿਆ ਤੇ ਮੇਰੇ ਚਪੇੜਾਂ ਤੇ ਘੁਸਨ ਮਾਰਨ ਲੱਗ ਪਏ। ਚਾਰ ਬੰਦੇ ਤਾਂ ਇਹ ਸੀਗੇ, ਅੰਮ੍ਰਿਤਪਾਲ ਸੀਗਾ ਤੇ ਤਿੰਨ ਬੰਦੇ, ਉਹ ਨਾਮ ਉਹਨਾਂ ਦਾ ਲਿਖਾਇਆ ਦਰਖਾਸਤ ਦੇ ਵਿੱਚ। ਇਹ ਮਾਰਨ ਲੱਗ ਪਏ। ਰਾਣਾ ਅੰਮ੍ਰਿਤਪਾਲ ਕਹਿੰਦਾ ਕੁੱਟੋ ਇਹਨੂੰ ਫੜ ਕੇ। ਉਸ ਤੋਂ ਬਾਅਦ ਜਦੋਂ ਪਾਰਟੀ ਵਰਕਰਾਂ ਨੂੰ ਪਤਾ ਲੱਗਿਆ ਤਾਂ ਉਹ ਮੇਰੇ ਘਰ ਆ ਗਏ। ਪਾਰਟੀ ਵਰਕਰ ਘਰ ਆ ਕੇ ਥੱਲੇ ਆਏ ਤੇ ਬਜਾਜ ਸਾਹਿਬ, ਦਵਿੰਦਰ ਬਜਾਜ ਜੀ ਐਕਸ ਜ਼ਿਲ੍ਹਾ ਪ੍ਰਧਾਨ, ਉਹਨਾਂ ਦੇ ਵੀ ਗਲ ਪੈ ਗਏ, ਸਾਰਿਆਂ ਨੂੰ ਗਾਲਾਂ ਕੱਢੀਆਂ ਤੇ ਮੈਨੂੰ ਜਾਨੋਂ ਮਾਰਨ ਦੀ ਇਹਨੇ ਧਮਕੀ ਦਿੱਤੀ। ਅੰਮ੍ਰਿਤਪਾਲ ਨੇ ਇੱਕ ਬਖਸ਼ੀਸ਼ ਹੈਗਾ ਕਿ ਨਾ ਚਾਰ ਦਿਨ ਨਾਮ ਦਰਖਾਸਤ ਦਿੱਤਾ ਉਹਨਾਂ ਦਾ ਨਾਮ, ਉਹਨਾਂ ਨੇ ਗਾਲਾਂ ਕੱਢੀਆਂ ਤੇ ਮੈਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ।
ਕੀ
ਤੇ ਫਿਰ ਇਹਨਾਂ ਨੇ ਇੱਕ ਬੰਦੇ ਨੇ ਕਿਹਾ ਪਿਸਤੌਲ ਕੱਢ ਕੇ ਲਿਆ, ਕਹਿੰਦਾ ਹੁਣੇ ਹੀ ਠੋਕ ਦੇਣੇ ਇਹਨਾਂ ਨੂੰ। ਉਹ ਗੱਡੀ 'ਚ ਪਿਸਤੌਲ ਕੱਢਣ ਲੱਗਿਆ, ਇੰਨੀ ਦੇਰ 'ਚ ਇੱਕ ਬੰਦਾ ਟੋਪੀ ਵਾਲਾ ਸੀਗਾ, ਬੇਦੀ ਬੇਦੀ ਸੀਗਾ ਕੋਈ, ਉਹਨੇ ਇਹਨਾਂ ਨੂੰ ਰੋਕਿਆ। ਪਿਸਤੌਲਾਂ ਇਹਨਾਂ ਕੋਲ ਸੀ, ਅਸਲਾ ਇਹਨਾਂ ਕੋਲ ਸੀਗਾ। ਇਹ ਸਵਾ ਅੱਠ ਵਜੇ ਤੱਕ ਪੰਦਰਾਂ ਬੰਦੇ ਸੀਗੇ। ਉਸ ਤੋਂ ਬਾਅਦ ਸੱਤ ਅੱਠ ਬੰਦੇ ਜਿਹੜੇ ਆ ਨਾ, ਸਾਢੇ ਅੱਠ ਵਜੇ ਫਿਰ ਮੇਰੇ ਘਰ ਦੇ ਅੰਦਰ ਜਾ ਕੇ ਗਲ ਪਏ ਹੈ।
ਕੀ ਵਜ੍ਹਾ ਰੰਜਿਸ਼ ਕੀ ਰਹੀ?
ਕੋਈ ਰੰਜਾ ਵਜ੍ਹਾ ਰੰਜਿਸ਼ ਨਹੀਂ ਜੀ, ਕੁਝ ਵੀ ਨਹੀਂ ਵਜ੍ਹਾ ਰੰਜਿਸ਼, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਨਹੀਂ, ਚੋਣਾਂ ਨੂੰ ਲੈ ਕੇ ਕੋਈ ਗੱਲ?
ਹਾਂ, ਚੋਣਾਂ ਦੇ ਲੋਨ ਕਰਕੇ ਕਹਿੰਦੇ ਤੁਸੀਂ Rana Sodhi ਦੀ ਮਦਦ ਨਹੀਂ ਕੀਤੀ। ਮੈਂ ਇਹ ਗੱਲ ਕਹੀ, ਮੈਂ ਕਿਹਾ Rana Sodhi ਜੀ ਦੀ ਮਦਦ ਸਾਰੀ ਪਾਰਟੀ ਨੇ ਕੀਤੀ ਹੈ, ਮੈਂ ਵੀ ਕੀਤੀ ਹੈ। ਮੈਂ ਹਾਰਟ ਦਾ ਪ੍ਰੋਬਲਮ ਹੈ ਕਿ ਮੈਨੂੰ ਬਲੋਕੇਜ ਆਈ, ਮੈਂ ਇਸ ਕਰਕੇ ਜ਼ਿਆਦਾ ਭੱਜਾ ਦੌੜੀ ਨਹੀਂ ਕੀਤੀ। ਸਦਾ ਮੈਂ ਆਪਣਾ ਬੂਥ ਸੰਭਾਲਦਾ ਰਿਹਾ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਡਾਊਨ ਗਏ, ਗੁਰੂ ਸਾਹਿਬ ਤੋਂ ਡਾਊਨ ਗਏ, ਗੁਰੂ ਸਾਹਿਬ ਨੂੰ ਦੇਖੋ ਨਾ ਤੁਸੀਂ। ਤੇ ਆ ਕੇ ਮੇਰੇ ਗਲ ਪੈ ਗਏ ਤੇ ਮੈਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ। ਇਹਨਾਂ ਨੇ ਕਿਹਾ ਹੁਣ ਚੱਲੇ ਦੁਬਾਰਾ ਫਿਰ ਤੈਨੂੰ ਕੁੱਟਾਂਗੇ, ਧਮਕੀ ਤੈਨੂੰ ਦੇਵਾਂਗੇ। ਮੈਨੂੰ ਵੀ ਦਿੱਤੀ ਹੈ ਤੇ ਸਾਰੇ ਬੰਦੇ ਪਾਰਟੀ ਦੇ ਬੰਦੇ ਸੀਗੇ, ਉਹਨਾਂ ਨੂੰ ਧਮਕੀਆਂ ਦੇ ਕੇ ਗਏ ਨੇ।
ਹੁਣ ਹੁਣ ਪਾਰਟੀ ਦੇ ਕਿਹੜੇ ਕਿਹੜੇ ਅਹੁਦੇਦਾਰ ਇੱਥੇ ਆਏ ਨੇ ਤੇ ਉਹ ਕੀ ਕਾਰਵਾਈ ਕੀ ਕਰ ਰਹੇ ਹੋ?
ਹੁਣ ਇੱਥੇ ਅਸ਼ਨੀ ਗਰੋਵਰ ਜੀ ਨੇ, ਐਕਸ ਕਮੇਟੀ ਘਰ ਪ੍ਰੈਜ਼ੀਡੈਂਟ, ਦਵਿੰਦਰ ਕਪੂਰ ਜੀ ਐਕਸ ਕਮੇਟੀ ਪ੍ਰੈਜ਼ੀਡੈਂਟ, ਸੁਰਿੰਦਰ ਸਿੰਘ ਬੱਗੇ ਪਿੱਪਲ ਐਕਸ ਪ੍ਰਧਾਨ ਜ਼ਿਲ੍ਹਾ ਪ੍ਰਧਾਨ ਨੇ, ਅਨਿਲ ਸ਼ਰਮਾ ਜੀ ਨੇ, ਹੀਰਾ ਪੁੱਗਲ ਜੀ ਨੂੰ ਇਹਨਾਂ ਨੇ ਜਾਨੋਂ ਮਾਰਨ ਦੀ ਧਮਕੀਆਂ ਦਿੱਤੀਆਂ, ਸਾਰੇ ਸਾਹਮਣੇ ਗਾਲਾਂ ਕੱਢੀਆਂ ਤੇ ਧਮਕੀਆਂ ਦਿੱਤੀਆਂ ਨੇ। ਤੇ ਬਾਕੀ ਸਾਰੀ ਜਿਹੜਾ ਆਪਣਾ ਮੰਡਲ ਪ੍ਰਧਾਨ ਦਵਿੰਦਰ ਨਾਰੰਗ ਜੀ ਨੇ, ਜਨਰਲ ਸੈਕਟਰੀ ਜ਼ਿਲ੍ਹੇ ਮੰਡਲ ਦੇ ਨਵਨੀਤ ਸ਼ਰਮਾ ਜੀ ਨੇ, ਇਹ ਦੀਪਕ ਵਰਮਾ ਜੀ ਨੇ, ਇਹਨਾਂ ਨਾਮ ਵੀ ਦੀਪਕ ਵਰਮਾ ਹੈ, ਮੋਨੂ ਜੀ ਨੇ, ਅੱਛਾ ਗਗਨ ਕੱਕੜ ਜੀ ਨੇ, ਬਲਦੇਵ ਜੀ ਨੇ, ਆਰਐਸਐਸ ਦੇ ਬੰਦੇ ਸਾਰੇ ਇੱਥੇ ਆਏ ਆ। ਸਾਰੇ ਨੇ ਇੱਥੇ ਪਹੁੰਚ ਕੇ ਮੈਂ ਤਾਂ ਇਹੋ ਕਹਿੰਦਾ ਮੇਰੀ ਜਾਨ ਬਚਾਓ, ਮੈਨੂੰ ਇਹਨਾਂ ਤੋਂ ਖਤਰਾ ਜਾਨ ਤੋਂ।
ਉਹ bjp ਉਹਨਾਂ ਨੇ ਜੁਆਇਨ ਕੀਤੀ ਹੈ ਔਰ ਤੁਹਾਨੂੰ bjp ਵਾਲਿਆਂ ਨੂੰ ਹੀ ਉਹ ਮਾਰ ਰਹੇ ਨੇ, ਐਸਾ ਕਿਉਂ?
ਇਹ ਤਾਂ ਉਹੀ ਦੱਸ ਸਕਦੇ ਜੀ ਕਿ ਉਹਨਾਂ ਨੇ ਕਾਹਦੇ ਵਾਸਤੇ ਕੀਤਾ bjp ਤੇ। ਮੈਂ ਵੀ bjp ਦੇ ਚਾਲੀ ਸਾਲ ਗੁਜ਼ਾਰੇ ਆ, ਤਾਂ ਹੁਣ bjp ਚ ਆਏ ਦੋ ਸਾਲ ਹੋਏ, ਤਿੰਨ ਸਾਲ ਹੋਏ ਇਹਨਾਂ ਨੂੰ ਆਏ ਨੂੰ। ਮੈਂ ਸਾਰੀ ਜ਼ਿੰਦਗੀ bjp 'ਚ ਗੁਜ਼ਾਰੀ ਹੈ ਤੇ ਮਰਾਂਗਾ ਵੀ bjp ਦੇ ਵਿੱਚ। ਇਹ ਇਹਨਾਂ ਨੂੰ ਪਤਾ ਹੋਏਗਾ, ਦਾਰੂ ਨਾਲ ਰੱਜੇ ਹੋਏ ਸੀਗੇ, ਮਾਂ ਭੈਣ ਦੀਆਂ ਗਾਲਾਂ ਕੱਢਦੇ ਸੀਗੇ।
Rana Sodhi ਦੀ ਨੌਲੇਜ ਚ ਲਿਆਂਦਾ ਤੁਸੀਂ?
Rana Sodhi ਦੀ ਨੌਲੇਜ ਲਿਆਂਦਾ ਸੀਗਾ ਦਵਿੰਦਰ ਕਪੂਰ ਬਜਾਜ ਜੀ ਨੇ। Rana Sodhi ਜੀ ਕਹਿੰਦੇ ਮੈਂ ਪਰਸੋਂ ਤੇਰਾ ਮਸਲਾ ਹੱਲ ਕਰਾ ਦਾਂਗਾ। ਉਸ ਤੋਂ ਅੱਧੇ ਘੰਟੇ ਬਾਅਦ ਫਿਰ ਆ ਕੇ ਸਾਡੇ ਗਲ ਪੈ ਗਏ। ਤੇ ਹੁਣ ਮੈਨੂੰ ਇਹ ਕਹਿੰਦੇ ਵੀ ਤੂੰ ਮਕਾਨ ਛੱਡ ਕੇ ਚਲਾ, ਤੈਨੂੰ ਜਿੰਦਾ ਨਹੀਂ ਛੱਡਣਾ।
ਉਹਨਾਂ ਨੂੰ ਹੁਣ ਤੁਸੀਂ ਕੀ ਕਾਰਵਾਈ ਚਾਹੁੰਦੇ ਹੋ?
ਮੈਂ ਕਹਿੰਦਾ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ। ਅੱਜ ਇਹਨਾਂ ਨੇ ਇੱਕ ਇਹ ਵੀ ਗੱਲ ਕਹੀ ਹੈ ਵੀ ਇੱਕ ਇੱਕ ਨੂੰ ਨਿ- ਅਸੀਂ ਨਜਿੱਠਾਂਗੇ, bjp ਦੇ ਵਰਕਰ ਨੂੰ ਇੱਕ ਇੱਕ ਨੂੰ ਨਜਿੱਠਾਂਗੇ। ਅੱਜ ਮੇਰੇ ਤੇ ਹੋਈ, ਕੱਲ੍ਹ ਨੂੰ ਕਿਸੇ ਹੋਰ ਤੇ ਹੋਏਗੀ।
ਪੁਲਿਸ ਕੀ ਕਹਿੰਦੀ ਹੈ?
ਪੁਲਿਸ ਨੂੰ ਅੱਜ ਦਰਖਾਸਤ ਦਿੱਤੀ ਹੈ ਜੀ, ਇਹ ਕਹਿੰਦੇ ਸਾਨੂੰ ਤਾਂ ਬੰਦੇ ਮਿਲੇ ਨਹੀਂ।
ਕੋਈ ਕਾਰਵਾਈ ਦਾ ਆਸ਼ਵਾਸਨ ਦਵਾਉਂਦੀ ਪੁਲਿਸ?
ਕਹਿੰਦੇ ਕਾਰਵਾਈ ਦਾ ਆਸ਼ਵਾਸਨ ਐਸਐਚਓ ਸਾਹਿਬ ਕਹਿ ਰਹੇ ਨੇ, ਇੰਸਪੈਕਟਰ ਸਾਹਿਬ ਕਹਿੰਦੇ ਕਾਰਵਾਈ ਕਰਾਂਗੇ, ਪਰ ਲੱਗਦਾ ਨਹੀਂ ਹੈ। ਜੇ ਕਾਰਵਾਈ ਕਰਨੀ ਹੋਵੇ ਤਾਂ ਘਰੋਂ ਚੱਕ ਕੇ ਲਿਆ ਸਕਦੇ ਨੇ।
ਥਾਣੋਂ ਹੋ ਕੇ ਚਲਿਆ ਗਿਆ।
ਥਾਣੇ ਦੇ ਬਾਹਰ ਹੋ ਕੇ ਖ- ਖੜਾ ਹੋ ਕੇ ਚਲਾ ਗਿਆ ਜੀ। ਇਹਨਾਂ ਦੀ ਰਿਕੁ- ਜਿਹੜਾ ਸੀਸੀਟੀਵੀ ਕੈਮਰਾ ਉਹਦੀ ਰਿਕਾਰਡਿੰਗ ਦੇ 'ਚ ਹੈਗਾ। ਥਾਣੇ ਦੇ ਬਾਹਰ ਅੰਮ੍ਰਿਤਪਾਲ ਆਇਆ, ਗੱਡੀ ਖੜੀ ਕਰਕੇ ਫਿਰ ਗਿਆ ਜੀ।
ਕੀ ਲੱਗਦਾ ਕਿ ਉਹ ਨਵੇਂ ਨਵੇਂ bjp ਚ ਆਏ ਨੇ, ਤੁਸੀਂ ਇੰਨੇ ਸਾਲ ਤੋਂ ਟਕਸਾਲੀ bjp ਵਰਕਰ ਹੈਗੇ ਹੋ, ਕਿ ਉਹ ਤੁਹਾਡੇ ਤੇ ਜ਼ਿਆਦਾ ਹੈਵੀ ਹੋ ਰਹੇ ਨੇ ਜਾਂ ਉਹਨਾਂ ਨੂੰ ਜ਼ਿਆਦਾ ਉਸ ਚੀਜ਼ ਦੀ?
ਨਹੀਂ ਜੀ, ਹੈਵੀ ਤਾਂ ਕਾਹਦਾ ਹੋਣਾ ਜੀ, ਅਸੀਂ ਆਪਣੀ ਪਾਰਟੀ ਦਾ ਕੰਮ ਸ਼ੁਰੂ ਤੋਂ ਕਰਦੇ ਰਹੇ। ਅਸੀਂ ਨਰਿੰਦਰ ਮੋਦੀ ਜੀ ਨਾਲ ਖੜੇ ਹਾਂ, ਪਾਰਟੀ ਦੇ ਨਾਲ ਕੰਮ ਕਰ ਰਹੇ ਹਾਂ। ਇਹ ਤਾਂ ਪਾਰਟੀ ਦੇ ਆਉਂਦੇ ਜਾਂਦੇ ਰਹਿੰਦੇ ਨੇ ਬੰਦੇ, ਤਾਂ ਇਹਨਾਂ ਦਾ ਪਤਾ ਤਾਂ ਨਹੀਂ ਲੱਗਦਾ। ਅੱਜ ਕੱਲ੍ਹ ਨੂੰ congress ਆਏ, ਅੱਜ ਕੱਲ੍ਹ ਕੱਲ੍ਹ ਨੂੰ ਕਿੱਥੇ ਜਾਣਾ ਇਹਨਾਂ ਨੇ, ਇਹ ਤਾਂ ਜਾਂਦੇ ਨੇ, ਕਿੱਥੇ ਵੀ ਚਲੇ ਜਾਂਦੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।